ਬੱਲੇ ਬੱਲੇ ਬਈ ਆਏ ਨੇ ਛੁਹਾਰੇ ਵਿਕਣੇ, ਸ਼ਾਵਾ ਸ਼ਾਵਾ ਬਈ ਆਏ ਨੇ ਛੁਹਾਰੇ ਵਿਕਣੇ। ਸਾਨੂੰ ਦਣਿਆਂ ਦੇ ਵੱਟੇ ਲੈ ਦੇ ਬਈ ਆਏ ਨੇ ਛੁਹਾਰੇ ਵਿਕਣੇ। ਬੱਲੇ ਬੱਲੇ ਬਈ ਆਏ ਨੇ ਛੁਹਾਰੇ ਵਿਕਣੇ। ਬੱਲੇ ਬੱਲੇ ਬਈ ਮਰਦੀ ਨੂੰ ਮਰ ਜਾਣ ਦੇ, ਸ਼ਾਵਾ ਸ਼ਾਵਾ ਬਈ ਮਰਦੀ ਨੂੰ ਮਰ ਜਾਣ ਦੇ। ਸ਼ਹਿਰ ਜਾਊਂਗਾ ਛੁਹਾਰੇ ਲਿਆਉਂਗਾ ਬਈ ਮਰਦੀ ਨੂੰ ਮਰ ਜਾਣ ਦੇ। ਬੱਲੇ ਬੱਲੇ ਬਈ ਮਰਦੀ ਨੂੰ ਮਰ ਜਾਣ ਦੇ। ਬੱਲੇ ਬੱਲੇ ਬਈ ਲੱਗਦਾ ਛੁਹਾਰਿਆਂ ਦਾ, ਸ਼ਾਵਾ ਸ਼ਾਵਾ ਬਈ ਲੱਗਦਾ ਛੁਹਾਰਿਆਂ ਦਾ। ਤੇਰੇ ਚਾਚੇ ਫਿਰਨ ਕੁਆਰੇ ਬਈ ਲੱਗਦਾ ਛੁਹਾਰਿਆਂ ਦਾ। ਬੱਲੇ ਬੱਲੇ ਬਈ ਲੱਗਦਾ ਛੁਹਾਰਿਆਂ ਦਾ। ਬੱਲੇ ਬੱਲੇ ਬਈ ਨੌਕਰਾਂ ਨੇ ਖੱਤ ਭੇਜਿਆ, ਸ਼ਾਵਾ ਸ਼ਾਵਾ ਬਈ ਨੌਕਰਾਂ ਨੇ ਖੱਤ ਭੇਜਿਆ। ਪੇਕੇ ਛਿੜਦੀ ਸੁਥਣ ਨਾ ਪਾਈ ਬਈ ਨੌਕਰਾਂ ਨੇ ਖੱਤ ਭੇਜਿਆ। ਬੱਲੇ ਬੱਲੇ ਬਈ ਨੌਕਰਾਂ ਨੇ ਖੱਤ ਭੇਜਿਆ। ਬੱਲੇ ਬੱਲੇ ਬਈ ਮੋੜਵਾਂ ਜਵਾਬ ਕੱਲਿਆ, ਸ਼ਾਵਾ ਸ਼ਾਵਾ ਬਈ ਮੋੜਵਾਂ ਜਵਾਬ ਕੱਲਿਆ। ਤੇਰੀ ਮਾਂ ਨੇ ਵਰੀ ਵਿੱਚ ਢੋਈ ਬਈ ਮੋੜਵਾਂ ਜਵਾਬ ਕੱਲਿਆ। ਬੱਲੇ ਬੱਲੇ ਬਈ ਮੋੜਵਾਂ ਜਵਾਬ ਕੱਲਿਆ। ਬੱਲੇ ਬੱਲੇ ਬਈ ਮੋੜਵਾਂ ਜਵਾਬ ਸੁਣ ਕੇ, ਸ਼ਾਵਾ ਸ਼ਾਵਾ ਬਈ ਮੋੜਵਾਂ ਜਵਾਬ ਸੁਣ ਕੇ। ਮੁੰਡਾ ਸ਼ਾਮ ਦੀ ਗੱਡੀ ਚੜ੍ਹਿਆ ਆ ਬਈ ਮੋੜਵਾਂ ਜਵਾਬ ਸੁਣ ਕੇ। ਬੱਲੇ ਬੱਲੇ ਬਈ ਮੋੜਵਾਂ ਜਵਾਬ ਸੁਣ ਕੇ। ਬੱਲੇ ਬੱਲੇ ਬਈ ਨਾਲੇ ਮੁੰਡਾ ਵੱਟੇ ਘੂਰੀਆਂ, ਸ਼ਾਵਾ ਸ਼ਾਵਾ ਬਈ ਨਾਲੇ ਮੁੰਡਾ ਵੱਟੇ ਘੂਰੀਆਂ। ਨਾਲੇ ਛਿੜਦੀ ਸੁੱਥਣ ਵੱਲ ਵੇਖੇ ਬਈ ਨਾਲੇ ਮੁੰਡਾ ਵੱਟੇ ਘੂਰੀਆਂ। ਬੱਲੇ ਬੱਲੇ ਬਈ ਨਾਲੇ ਮੁੰਡਾ ਵੱਟੇ ਘੂਰੀਆਂ। ਬੱਲੇ ਬੱਲੇ ਬਈ ਚੱਲ ਸਿੰਘਾ ਵਾਂਢੇ ਚੱਲੀਏ, ਸ਼ਾਵਾ ਸ਼ਾਵਾ ਬਈ ਚੱਲ ਸਿੰਘਾ ਵਾਂਢੇ ਚੱਲੀਏ। ਤੇਰੇ ਨਾਨਕੇ ਮੇਰੇ ਨਨਿਆਰੇ ਵੇ ਚੱਲ ਸਿੰਘਾ ਵਾਂਢੇ ਚੱਲੀਏ। ਬੱਲੇ ਬੱਲੇ ਬਈ ਚੱਲ ਸਿੰਘਾ ਵਾਂਢੇ ਚੱਲੀਏ। ਬੱਲੇ ਬੱਲੇ ਬਈ ਵੇਖੇ ਸਿੰਘਾ ਤੇਰੇ ਨਾਨਕੇ, ਸ਼ਾਵਾ ਸ਼ਾਵਾ ਬਈ ਵੇਖੇ ਸਿੰਘਾ ਤੇਰੇ ਨਾਨਕੇ। ਚੁੱਲ੍ਹੇ ਅੱਗ ਨਾ ਘੜੇ ਵਿੱਚ ਪਾਣੀ ਬਈ ਵੇਖੇ ਸਿੰਘਾ ਤੇਰੇ ਨਾਨਕੇ। ਬੱਲੇ ਬੱਲੇ ਬਈ ਵੇਖੇ ਸਿੰਘਾ ਤੇਰੇ ਨਾਨਕੇ। ਬੱਲੇ ਬੱਲੇ ਬਈ ਚੱਲ ਸਿੰਘਾ ਵਾਂਢੇ ਚੱਲੀਏ, ਸ਼ਾਵਾ ਸ਼ਾਵਾ ਬਈ ਚੱਲ ਸਿੰਘਾ ਵਾਂਢੇ ਚੱਲੀਏ।
ਨਾਨਕੇ ਤੇਰੇ ਨਨਿਆਰੇ, ਵੇ ਚੱਲ ਸਿੰਘਾ ਵਾਂਢੇ ਚੱਲੀਏ। ਬੱਲੇ ਬੱਲੇ ਬਈ ਚੱਲ ਸਿੰਘਾ ਵਾਂਢੇ ਚੱਲੀਏ। ਬੱਲੇ ਬੱਲੇ ਬਈ ਵੇਖੇ ਸਿੰਘਾ ਮੇਰੇ ਨਾਨਕੇ, ਸ਼ਾਵਾ ਸ਼ਾਵਾ ਬਈ ਵੇਖੇ ਸਿੰਘਾ ਮੇਰੇ ਨਾਨਕੇ। ਵੱਢਣ ਕੁੱਕੜ ਤੇ ਉੱਡਣ ਸ਼ਰਾਬਾਂ, ਬਈ ਵੇਖੇ ਸਿੰਘਾ ਮੇਰੇ ਨਾਨਕੇ। ਬੱਲੇ ਬੱਲੇ ਬਈ ਵੇਖੇ ਸਿੰਘਾ ਮੇਰੇ ਨਾਨਕੇ।